ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਜਿਹੜੀ ਅਠਾਈ ਦਸੰਬਰ ਨੂੰ ਹੋਣ ਜਾ ਰਹੀ ਹੈ, ਉਸ ਨੁਕਤੇ ਤੋਂ ਸਮਝਣਾ ਚਾਹੁੰਦਾ, ਕਿਉਂਕਿ ਪੰਥਕ ਤੌਰ ਤੇ ਕਈ ਚੁਣੌਤੀਆਂ ਖੜੀਆਂ। ਇੱਕ ਪਾਸੇ ਚਾਹੇ ਤਾਜ਼ੇ ਮਾਮਲੇ ਹੋਣ ਜਿਨ੍ਹਾਂ 'ਚ ਜਥੇਦਾਰ ਸਾਹਿਬ ਨੇ ਕਿਹਾ ਵੀਰ ਬਾਲ ਦਿਵਸ ਵਾਲੇ ਮਾਮਲੇ ਦੇ ਉੱਤੇ ਵੀ ਮੈਂਬਰ ਪਾਰਲੀਮੈਂਟ ਨੂੰ, ਜਾਂ ਕੁਝ ਹੋਰ ਮਾਮਲੇ, ਜਾਂ ਪਿੱਛੇ ਬੰਦੀ ਸਿੰਘ ਵਾਲਾ ਮਾਮਲਾ ਵੀ ਹੈ, ਸਰਕਾਰ ਨਾਲ ਵੀ ਕਈ ਪਹਿਲੂਆਂ ਤੇ ਟਕਰਾਅ, ਜਾਂ ਕੁਝ ਹੋਰ ਮਸਲੇ, ਕੀ ਲੱਗਦਾ ਅਠਾਈ ਦਸੰਬਰ ਨੂੰ ਅਹਿਮ ਬੈਠਕ ਦੇ ਕੀ ਮਾਇਨੇ ਰਹਿਣ ਵਾਲੇ ਨੇ ਜੀ ਪੰਜ ਸਿੰਘ ਸਾਹਿਬਾਨ ਦੀ?
ਇਹਦੇ ਚ ਜਿਹੜਾ ਲੇਟੈਸਟ ਮਾਮਲਾ ਕੰਟਰਾਡਿਕਸ਼ਨ ਦਾ ਚੱਲ ਰਿਹਾ ਹੈ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਤੇ ਪੰਥਕ ਮਾਮਲਿਆਂ ਦੇ ਵਿੱਚ, ਉਹ ਹੈ ਤਿੰਨ ਸੌ ਅਠਾਈ ਸਰੂਪਾਂ ਦਾ। ਤੇ ਹਾਲਾਂਕਿ ਇਹ ਮਾਮਲਾ ਸੀ ਕਿ ਚੋਰੀ ਹੋ ਗਏ, ਉੱਥੇ ਕੁਝ ਸੱਜਣ ਲਗਾਤਾਰ ਧਰਨੇ ਤੇ ਵੀ ਬੈਠੇ ਸੀ, ਭਾਈ ਜਿਹੜੇ ਵਡਾਲੇ ਹੋਣੀ ਨੇ ਤੇ ਬਲਦੇਵ ਸਿੰਘ ਵਡਾਲਾ ਹੋਣੀ, ਉਹਨਾਂ ਦੇ ਅਗਵਾਈ ਦੇ ਵਿੱਚ ਕਿ ਕਾਰਵਾਈ ਕਰੋ ਜਾਂ ਬਾਕੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਹਾ ਕਿ ਅੱਜ ਤੱਕ ਇਹ ਗੱਲ ਨਹੀਂ ਹੋਈ, ਜਿਹੜੇ ਅੰਦਰੂਨੀ ਫੈਸਲੇ ਹੁੰਦੇ ਨੇ ਉਹ ਆਪਣੇ ਆਪ ਲੈ ਲੈਂਦੀ ਹੈ, ਤੇ ਬਾਹਰ ਜਿਹੜੇ ਲਾਸਟ ਧਰਨੇ ਦੇ ਵਿੱਚ ਜਦੋਂ ਸਪੀਕਰ ਸਾਹਿਬ ਜਾਂਦੇ ਨੇ ਸਾਡੇ ਕੁਲਤਾਰ ਸਿੰਘ ਸੰਧਵਾਂ ਤੇ ਇੱਕ ਮਿਨਿਸਟਰ ਐਜੂਕੇਸ਼ਨ ਜਾਂਦੇ ਨੇ ਜਿਹੜੇ ਇਹ ਬੈਂਸ, ਤੇ ਉਹ ਜਾ ਕੇ ਬਕਾਇਦਾ ਅਫਸਰਾਂ ਨੂੰ ਉੱਥੋਂ ਫੋਨ ਕਰਕੇ ਐਫ ਆਈ ਆਰ ਕਰਾਉਂਦੇ ਨੇ। ਤਾਂ ਇਹਦੇ ਨਾਲ ਇੱਕ ਪੋਲੀਟੀਕਲ ਰੰਗਤ ਜਿਹੜੀ ਉਸ ਲੈਵਲ ਦੇ ਉੱਤੇ ਆ ਜਾਂਦੀ ਹੈ ਇਹ ਸਾਰੇ ਮਾਮਲੇ ਦੇ ਵਿੱਚ। ਹੁਣ ਐਸਜੀਪੀਸੀ ਦੀ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਸੀ, ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਕੋਆਪਰੇਟ ਨਹੀਂ ਕਰਾਂਗੇ, ਸਾਡੇ ਆਪਣੇ ਮਾਮਲੇ ਨੇ, ਸਰਕਾਰ ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੀ ਹੈ। ਤੇ ਕਿਉਂਕਿ ਇੱਕ ਗੱਲ ਉਹ ਉਭਾਰ ਰਹੇ ਨੇ ਕਿ ਜਦੋਂ ਇਹ ਸਵਾਲ ਸਾਹਮਣੇ ਆਇਆ, ਐਸਜੀਪੀਸੀ ਨੇ ਡਾਕਟਰ ਈਸਰ ਸਿੰਘ ਦੀ ਅਗਵਾਈ 'ਚ ਜਿਹੜੇ ਐਡਵੋਕੇਟ ਨੇ ਇੱਕ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ। ਜਾਂਚ ਕਮੇਟੀ ਨੇ ਜੋ ਰਿਪੋਰਟ ਦਿੱਤੀ, ਵੱਡੀ ਰਿਪੋਰਟ ਆ ਉਹ ਕਾਫੀ ਇੱਕ ਹਜ਼ਾਰ ਪੰਨੇ ਦੀ ਨੇੜੇ ਤੇੜੇ, ਉਹ ਜਿੰਨੇ ਮੈਂਬਰ ਉਹਦੇ ਚ ਆ ਰਹੇ ਸੀ ਜਿਨ੍ਹਾਂ ਨੇ ਹੇਰਾਫੇਰੀ ਕੀਤੀ, ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ। ਇਹਦੇ ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਿਲਕੁਲ ਨਹੀਂ ਹੋਈ। ਉਹਨਾਂ ਦਾ ਦਾਅਵਾ ਐਸਜੀਪੀਸੀ ਦਾ ਕਿ ਉਹ ਕੇਵਲ ਇੰਨਾ ਹੀ ਹੈ ਉਹਦੇ ਚ ਕਿ ਕੁਝ ਥਾਵਾਂ ਤੇ ਉੱਥੇ ਉਹ ਸਤਿਕਾਰ ਸਾਰੀਆਂ ਜਿੱਥੇ ਜਿੱਥੇ ਹੈਗੇ ਨੇ ਉਹਨਾਂ ਬਾਰੇ ਵੀ ਪਤਾ ਹੈ, ਪਰ ਵਿੱਚੋਂ ਉਹਨਾਂ ਨੇ ਜਿਹੜੀ ਭੇਟਾ ਦੀ ਰਾਸ਼ੀ ਹੁੰਦੀ ਹੈ ਐਸਜੀਪੀਸੀ ਕੋਲ ਜਾਣੀ ਹੁੰਦੀ ਹੈ, ਉਹ ਉਹਨਾਂ ਨੇ ਆਪ ਹਾਸਲ ਕਰ ਲਈ। ਮਤਲਬ ਕਰਪਸ਼ਨ ਕੇਸ ਹੈ ਇੱਕ ਟਾਈਪ ਦਾ ਜਿਹੜਾ ਅੰਦਰ ਜਿਹੜਾ ਹੋਇਆ ਐਸਜੀਪੀਸੀ ਦੇ ਮੁਤਾਬਕ। ਉਦੋਂ ਫਿਰ ਜਥੇਦਾਰ ਅਕਾਲ ਤਖਤ ਨੇ ਇਹਨੂੰ ਪ੍ਰਵਾਨ ਕਰ ਲਿਆ ਸੀਗਾ। ਉਦੋਂ ਜਥੇਦਾਰ ਕੌਣ ਸੀਗੇ? ਐਕਟਿੰਗ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਅੱਜ ਕੱਲ੍ਹ ਪ੍ਰਧਾਨ ਨੇ ਅਕਾਲੀ ਦਲ ਪੁਨਰ ਪੁਨਰ ਸੁਰਜੀਤ ਦੇ। ਉਹ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਉੱਥੇ ਮੰਜੀ ਸਾਹਿਬ ਦੇ ਵਿੱਚ ਇੱਕ ਬੋਲ ਰਹੇ ਨੇ, ਉੱਥੇ ਉਹ ਕਹਿ ਰਹੇ ਨੇ ਕਿ ਆਹ ਮਾਮਲਾ ਹੈ, ਵਾਰ-ਵਾਰ ਲੋਕ ਪੁੱਛ ਰਹੇ ਨੇ, ਆਹ ਉਹਦਾ ਹਕੀਕਤ ਹੈ, ਹੁਣ ਅੱਗੇ ਤੋਂ ਇਹ ਚੈਪਟਰ ਠੀਕ ਹੈ ਕਲੋਜ਼ ਹੈ, ਜਦੋਂ ਸਾਰਾ ਕੁਝ ਹੋ ਗਿਆ। ਪੰਜ ਸਾਲ ਫੇਰ ਹੋ ਗਏ, ਹੁਣ ਦੁਬਾਰਾ ਐਫ ਆਈ ਆਰ ਹੋ ਗਈ ਜਿਹੜੀ ਪੰਜ ਸਾਲ ਬਾਅਦ ਇਹ ਕਰਾਤਾ। ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਇਹਦੇ ਵਿੱਚ ਜਿਹੜੀ ਸਰਕਾਰ ਖਾਸ ਤੌਰ ਤੇ ਇਹ ਕਹਿੰਦੀ ਹੈ, ਹਾਲਾਂਕਿ ਅਕਾਲੀ ਦਲ ਵੀ ਦਖਲ ਦਿੰਦਾ, ਪਰ ਅਕਾਲੀ ਤਾਂ ਇਹ ਕਹਿੰਦਾ ਸੀ ਨਾ ਵੀ ਸਾਡੇ ਬੰਦੇ ਚੋਣਾਂ ਲੜ ਰਹੇ ਨੇ, ਅਸੀਂ ਤਾਂ ਐਸਜੀਪੀਸੀ ਦੀਆਂ ਚੋਣਾਂ ਚਾਹੁੰਦੇ ਹਾਂ, ਸਾਡਾ ਮੀਰੀ ਪੀਰੀ ਦਾ ਸਿਧਾਂਤ।
congress ਨਹੀਂ ਲੜਦੀ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਸੈਕੂਲਰ, ਅਸੀਂ ਨਹੀਂ ਲੜਦੇ, ਹੋਰ ਵੀ ਨਹੀਂ ਲੜਦੇ। ਫਿਰ ਜਦ ਤੁਸੀਂ ਦਖਲ ਦਿੰਦੇ ਹੋ ਉਸ ਧਾਰਮਿਕ ਜਿਹੜੇ ਮਾਮਲੇ 'ਚ ਜਾ ਕੇ, ਤਾਂ ਇੱਕ ਗੱਲ ਤਾਂ ਹੋਏਗੀ ਉਹ ਕਿ ਇਹਨਾਂ ਨੇ ਕੀ ਲੈਣਾ, ਕੀ ਕਿਉਂ ਇਹ ਜਿਹੜੇ ਇਹਨਾਂ ਦੇ ਕੰਮ ਕਰਨ ਵਾਲੇ ਨੇ ਉਹ ਜ਼ਿਆਦਾ ਕਰ ਲੈਣ ਤਾਂ ਚੰਗਾ। ਹੁਣ ਇੱਕ ਨਵੀਂ ਕੰਟਰਾਡਿਕਸ਼ਨ ਖੜੀ ਹੋ ਜਾਏਗੀ, ਲੋਕਾਂ ਦੇ ਰੀਅਲ ਮੁੱਦੇ ਕਿਤੇ ਹੀ ਰਹਿ ਜਾਣਗੇ। ਜੇ ਉੱਥੇ ਸਿੰਘ ਸਾਹਿਬਾਨ ਦੀ ਮੀਟਿੰਗ ਜੇ ਹੋਈ ਹੈ ਤੇ ਉੱਥੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਫਾਈਨਲ ਹੈ, ਜੋ ਵੀ ਕੁਝ ਦਿੱਤਾ ਗਿਆ ਇਹਦੇ ਤੇ ਕੋਈ ਅੱਗੇ ਕਾਰਵਾਈ ਨਾ ਹੋਏ, ਤਾਂ ਐਸਜੀਪੀਸੀ ਤੇ ਪੰਥਕ ਜਿਹੜੇ ਲੋਕ ਮੰਨ ਰਹੇ ਨੇ ਉਸ ਗੱਲ ਨੂੰ, ਤੇ ਦੂਜੇ ਪਾਸੇ ਸਰਕਾਰ, ਇਹਨਾਂ 'ਚ ਇੱਕ ਨਵੀਂ ਕੰਟਰਾਡਿਕਸ਼ਨ ਖੜੀ ਹੋ ਜਾਏਗੀ। ਇਹਨਾਂ ਨੇ ਐਸਆਈਟੀ ਬਣਾਈ ਆ ਜੇ ਤਿੰਨ ਦਿਨ ਪਹਿਲਾਂ, ਸੱਤ ਮੈਂਬਰੀ ਪੁਲਿਸ ਦੀ, ਕਿ ਤੁਸੀਂ ਜਾਂਚ ਕਰੋ ਇਹ ਸਾਰੇ ਮਾਮਲਿਆਂ ਦੇ ਵਿੱਚ ਕੀ ਹੈ। ਤੇ ਕੁਝ ਲੋਕ ਜ਼ਮਾਨਤਾਂ ਲੈਣ ਲੱਗ ਗਏ ਜਿਹੜੇ ਉਹ ਸਾਰੇ, ਉਹਨਾਂ ਚੋਂ ਕੋਈ ਵੀ ਬੰਦਾ ਹੁਣ ਐਸਜੀਪੀਸੀ ਦਾ ਮੁਲਾਜ਼ਮ ਨਹੀਂ ਹੈ, ਜਿਹੜੇ ਬੰਦੇ ਸੋਲਾਂ ਦੇ ਖਿਲਾਫ ਐਫ ਆਈ ਆਰ ਹੈ ਤੇ ਸੋਲਾਂ ਦੇ ਸੋਲਾਂ ਦੀ ਜਿਹੜੀ ਇਹ ਗੱਲ ਆਈ ਸੀ। ਹੁਣ ਇਹ ਕੰਟਰਾਡਿਕਸ਼ਨਾਂ ਜਿਹੜੀਆਂ ਆ ਰਹੀਆਂ ਨੇ, ਕੀ ਇਹ ਪੰਜਾਬ ਦੇ ਤੇ ਪੰਥ ਦੇ ਹਿੱਤ 'ਚ ਨੇ? ਜਿਸ ਢੰਗ ਨਾਲ ਇਹਨਾਂ ਦਾ ਨਿਬੇੜੇ ਕੀਤੇ ਜਾ ਰਹੇ ਨੇ, ਕੀ ਇਹਦੇ ਨਾਲ ਕੁਝ ਨਿਕਲੂਗਾ? ਤੇ ਜੇ ਸਰਕਾਰ ਨੇ ਕਰਨਾ ਹੁੰਦਾ ਪਹਿਲਾਂ ਕਿਉਂ ਨਹੀਂ ਕੀਤਾ ਚਾਰ ਸਾਲ ਲੰਘਾ ਕੇ? ਹੁਣ ਤੁਹਾਡੇ ਦੋ ਵੱਡੇ ਬੰਦੇ ਉੱਥੇ ਜਾਂਦੇ ਕਿਉਂ ਨੇ? ਐ ਤਾਂ ਕੁਲਤਾਰ ਸਿੰਘ ਸੰਧਵਾਂ ਹੋਣੀ ਤਾਂ ਉੱਥੇ ਵੀ ਜਾਂਦੇ ਰਹੇ ਨੇ, ਔਰ ਵਿਜੇ ਪ੍ਰਤਾਪ ਵੀ ਜਾਂਦੇ ਰਹੇ ਨੇ ਬਹਿਬਲ ਕਲਾਂ। ਤੇ ਉੱਥੇ ਜਿਹੜਾ ਮੋਰਚਾ ਲੱਗਦਾ ਸੀ, ਇੱਕ ਪਾਸੇ ਸੰਧਵਾਂ ਹੋਣੀ ਕਹਿੰਦੇ ਸੀ ਮੈਂ ਤੁਹਾਡੇ ਨਾਲ ਬੈਠੂਗਾ ਆ ਕੇ ਜੇ ਨਾ ਕਾਰਵਾਈ ਹੋਈ, ਉਧਰ ਦੂਜੇ ਪਾਸੇ ਖੜ ਕੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਸੀ ਵੀ ਇੱਕ ਵਾਰ ਫੇਰ ਠੱਗਿਆ ਗਿਆ ਪੰਜਾਬ, ਕਿਉਂਕਿ ਇਹ ਤਾਂ ਹੁਣ ਫੈਸਲਾ ਗੁਰੂ ਗੋਬਿੰਦ ਗੋਬਿੰਦ ਸਿੰਘ ਦੀ ਅਦਾਲਤ 'ਚ ਹੋਏਗਾ। ਤੇ ਦੋਨਾਂ ਚੋਂ ਠੀਕ ਕੌਣ ਹੈ ਇਹ ਲੋਕਾਂ ਦੇ ਸਾਹਮਣੇ ਹੈ ਪੋਜੀਸ਼ਨ ਕਿ ਕੀ ਹੋਇਆ ਕੀ ਨਹੀਂ ਹੋਇਆ। ਮਤਲਬ ਉਹਨਾਂ ਧਾਰਮਿਕ ਮਾਮਲਿਆਂ ਦੇ ਵਿੱਚ ਇਹ ਜਿਹੜੇ ਸੋ ਕਾਲਡ ਸੈਕੂਲਰ ਐਂਗਲ ਹੈ ਜਿਨ੍ਹਾਂ ਦਾ, ਉਹ ਕਿਉਂ ਦਖਲ ਦੇਣ? ਮੈਨੂੰ ਤਾਂ ਇਸ ਗੱਲ ਦੀ ਲੱਗਦੀ ਹੈ। ਬਾਕੀ ਜਦ ਇਹ ਵੱਡਾ ਇਸ਼ੂ ਰਹੇਗਾ ਉੱਥੇ ਜਿਹੜਾ ਉਸ ਮੀਟਿੰਗ 'ਚ ਲੱਗਦਾ ਇਹ ਹੈ, ਕਿਉਂਕਿ ਤੁਰੰਤ ਦਾ ਮੁੱਦਾ ਇਹ ਹੈ।
ਬਿਲਕੁਲ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਇਹ ਮਾਮਲਾ ਤਾਂ ਪੰਜ ਸਿੰਘਾਂ ਦੀ ਬੈਠਕ 'ਚ ਵਿਚਾਰਿਆ ਹੀ ਜਾਣਾ, ਪਰ ਸਰਕਾਰ ਲਈ ਤਾਂ ਇਹ ਸਵਾਲ ਖੜਾ ਹੈ ਕਿ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਜਿਵੇਂ ਚਾਰਜੋਈ ਕਰਨ ਦੇ ਲਈ ਦੇਖਿਆ ਜੀ, ਲਓ ਜੀ ਅਸੀਂ ਜਾ ਕੇ ਫੋਨ ਕਰਤਾ ਸਾਰਾ ਕੁਝ, ਇਹ ਕੁਝ ਬਹਿਬਲ ਕਲਾਂ ਬਰਗਾੜੀ ਵਾਲੇ ਮਾਮਲੇ 'ਚ ਤੁਸੀਂ ਅਜੇ ਤੱਕ ਕਿਉਂ ਨਹੀਂ ਨਜ਼ਰ ਆਉਂਦੇ? ਉਸ ਮਾਮਲੇ ਤੇ ਚਾਰਜੋਈ ਕਰਨ ਦੀ ਸਰਕਾਰ ਦੀ ਕੋਈ ਇੱਛਾ ਸ਼ਕਤੀ ਹੈ ਨਹੀਂ ਜਾਂ ਡਰ ਲੱਗਦਾ ਉਸ ਮਾਮਲੇ ਨੂੰ ਹੱਥ ਪਾਉਂਦੇ?
ਇੱਕ ਅਨਗਾਈਡਡ ਮਿਜ਼ਾਈਲ ਹੁੰਦੀ, ਇੱਕ ਅਨਗਾਈਡਡ ਸ਼ਿਪ ਹੁੰਦਾ। ਉਹ ਜਿੱਧਰ ਨੂੰ ਥੋੜਾ ਬਹੁਤਾ ਹਵਾ ਦਾ ਰੌਂਕ ਇਹਨੇ ਕੰਨ 'ਚ ਫੂਕ ਪਾਤੀ, ਉਸ ਪਾਸੇ ਨੂੰ ਤੁਰ ਪੈਂਦਾ ਹੁੰਦਾ, ਉਹਦਾ ਕੋਈ ਆਬਜੈਕਟ ਨਹੀਂ ਹੁੰਦਾ। ਅਸੀਂ ਉਸ ਨਿਜ਼ਾਮ 'ਚ ਰਹਿ ਰਹੇ ਹਾਂ। ਸਮੱਸਿਆ ਸਾਡੀ ਹੈਗੀ ਆ, ਧਰਮ ਦੇ ਤੌਰ ਤੇ ਵੀ ਸਮੱਸਿਆ ਹੈਗੀ ਆ, ਐਸਜੀਪੀ ਦੀ ਸਮੱਸਿਆ ਹੈਗੀ ਆ, ਜਥੇਦਾਰਾਂ ਸਾਹਿਬ ਦੇ ਉੱਤੇ ਵੀ ਕਿੰਤੂ ਪਰੰਤੂ ਬਹੁਤ ਪਹਿਲੋਂ ਕਦੀ ਇਦਾਂ ਨਹੀਂ ਸੀ ਹੁੰਦਾ, ਹੁਣ ਕਈ ਵਾਰੀ ਮਨ ਨੂੰ ਆਉਂਦਾ ਵਾ ਵੀ ਕੋਈ ਸਮਝਦਾ ਕੁਛ ਨਹੀਂ ਗਾ। ਸਿਰਫ ਜਥੇਦਾਰਾਂ ਦੀ ਗੱਲ ਨਹੀਂ ਹੈਗੀ, ਸਾਡੀਆਂ ਸੰਸਥਾਵਾਂ ਦੀ ਗੱਲ ਹੈਗੀ ਆ। ਉਹ ਸੰਸਥਾਵਾਂ ਜਿਹੜੀਆਂ ਮਤਲਬ ਤੁਸੀਂ ਦੇਖੋ ਕਿੱਡਾ ਵੱਡਾ ਜਿਹੜੇ ਜਿਹੜਾ ਹੈਗਾ ਸੀ ਉਹਦੇ ਪਿੱਛੇ ਇਤਿਹਾਸ ਹੈਗਾ ਵਾ, ਇਹ ਹੋ ਰਿਹਾ।
ਸਰਕਾਰ ਦੀ ਆਪਣੀ ਗਵਰਨੈਂਸ, ਸਰਕਾਰ ਦਾ ਕੰਮ ਕੀ ਹੈਗਾ? ਠੀਕ ਹੈ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕਹਿੰਦੀ ਆ ਵੀ ਆਹ ਐਫ ਆਈ ਆਰ ਉਹਨਾਂ ਵੱਲੋਂ ਜਾਂਦੀ ਆ ਵੀ ਕਰੋ ਤੁਸੀਂ, ਫਿਰ ਤਾਂ ਗੱਲ ਬਣਦੀ ਸਮਝ ਆਉਂਦੀ ਆ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਜਾਂ ਇਹ ਜਿਹੜੀਆਂ ਸੰਸਥਾਵਾਂ ਹੈਗੀਆਂ ਸਰਕਾਰ ਤੋਂ ਬਾਅਦ, ਸਿਸਟਮ ਤੋਂ ਬਾਹਰ ਕੁਛ ਨਹੀਂ ਆ। ਚਾਹੇ ਉਹ ਸਮਾਜਿਕ ਸਿਸਟਮ ਅਲਟੀਮੇਟ ਹੁੰਦਾ, ਫਿਰ ਪੋਲੀਟੀਕਲ ਸਿਸਟਮ ਹੁੰਦਾ, ਧਰਮ ਉਹਦਾ ਹਿੱਸਾ ਹੈਗਾ, ਭਾਵੇਂ ਉਹਨਾਂ ਦੀ ਆਪਣੀ ਆਪਣੀਆਂ ਬਾਉਂਡਰੀਜ਼ ਹੈਗੀਆਂ। ਪਰ ਸਾਡਾ ਇੰਨਾ ਰਲਗੱਡ ਹੋ ਗਿਆ ਕਿ ਅਸੀਂ ਬਾਉਂਡਰੀਜ਼ ਨੂੰ ਕ੍ਰਾਸ ਕਰਦੇ ਹਾਂ। ਧਰਮ ਵਾਲਾ ਰਾਜਨੀਤੀ ਤੁਰਿਆ ਫਿਰਦਾ, ਰਾਜਨੀਤੀ ਵਾਲਾ ਧਰਮ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਜਿੱਧਰ ਨੂੰ ਜੀ ਕਰਦਾ ਉਧਰਲੇ ਪਾਸੇ ਨੂੰ ਤੁਰ ਪੈਂਦੇ ਆ, ਜਿੱਥੋਂ ਥੋੜਾ ਪਤਾ। ਇਹਦਾ ਮਤਲਬ ਹੈਗਾ ਇਹ ਮੋਟੇ ਤੌਰ ਤੇ ਸਾਡੇ ਸਮਾਜਿਕ ਵਰਤਾਰੇ ਦੇ ਉੱਤੇ ਜਾਂ ਪੰਜਾਬ ਦਾ ਜਿਹੜੀ ਟੋਟਲ ਜਿਹੜੀ ਹੋਂਦ ਆ ਉਹਦੇ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ, ਇਹ ਚਿੰਨ੍ਹ ਵਾ ਵੀ ਭਾਈ ਹੋ ਕੀ ਰਿਹਾ ਵਾ। ਕੋਈ ਤਾਂ ਇੱਕ ਜਿਹੜਾ ਘੱਟੋ ਘੱਟ ਨੂੰ ਕਹਿੰਦੇ ਹੁੰਦੇ ਵੀ ਮਿਨੀਮਮ ਪ੍ਰੋਗਰਾਮ ਏਜੰਡਾ ਹੋਵੇ ਵੀ ਇੱਥੇ ਇਸ ਪਾਸੇ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਆਹ ਕਰਨਾ, ਆਹ ਨਹੀਂ ਕਰਨਾ। ਪੰਜਾਬ ਨੂੰ ਮਾਰਿਆ ਹੀ ਇਸ ਨੇ, ਇਸ ਰਲਗੱਡ ਨੇ ਜਿਹੜਾ ਹੈਗਾ ਪੰਜਾਬ ਨੂੰ ਮਾਰਿਆ। ਦੂਸਰੀ ਗੱਲ ਰਹੀ ਹੈ ਸਟੇਟ ਦੀ, ਕਿਉਂਕਿ ਆਪਾਂ ਉਹ ਛੱਡ ਦਈਏ। ਸਟੇਟ ਦਾ ਕੰਮ ਹੈ ਗਵਰਨੈਂਸ, ਲਾਅ ਐਂਡ ਆਰਡਰ ਦੀ ਗੱਲ ਮੇਨਟੇਨ ਕੀਤੀ ਜਾਵੇ। ਸਟੇਟ ਦਾ ਕੰਮ ਹੈ ਲੋਕਾਂ ਨੂੰ ਜਸਟਿਸ ਡਿਲੀਵਰ ਕੀਤਾ ਜਾਵੇ, ਉਹਨਾਂ ਦੀ ਲਾਈਫ, ਉਹਨਾਂ ਦੀ ਪ੍ਰਾਪਰਟੀ, ਉਹਨਾਂ ਦਾ ਇੱਜ਼ਤ, ਉਹਨਾਂ ਦਾ ਮਾਣ, ਉਹਨਾਂ ਦੇ ਹਿਊਮਨ ਰਾਈਟਸ, ਉਹਨਾਂ ਦੇ ਜਿਹੜੇ ਖਾਸ ਕਰਕੇ ਫੰਡਾਮੈਂਟਲ ਰਾਈਟਸ ਹੈਗੇ ਆ ਜਾਂ ਉਹਨਾਂ ਦੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਹੈਗੇ ਆ, ਪੰਚਾਇਤਾਂ ਸੀਗੀਆਂ ਜਾਂ ਜਿਹੜੇ ਹੋਰ ਸੀਗੇ, ਉਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ, ਉਹਨਾਂ ਤੇ ਪਹਿਰਾ ਦਿੱਤਾ ਜਾਵੇ, ਉਹਨਾਂ ਨੂੰ ਵਿਦਿਆ ਦਿੱਤੀ ਜਾਵੇ, ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦਿੱਤੀਆਂ ਜਾਣ, ਉਹਨਾਂ ਨੂੰ ਇੰਪਾਵਰ ਕੀਤਾ ਜਾਵੇ, ਉਹਨਾਂ ਨੂੰ ਚੰਗੇ ਪੋਲੀਟੀਕਲ ਹਿਊਮਨ ਬੀਇੰਗਸ ਬਣਾਇਆ ਜਾਵੇ, ਤਕੜੇ ਜਿਹੜਾ ਜਿਹੜਾ ਜ਼ਿਆਦਤੀ ਹੁੰਦੀ ਉਹਦੇ ਨਾਲ ਖੜਿਆ ਜਾਵੇ, ਗਰੀਬ ਬੰਦੇ ਨੂੰ ਇਨਸਾਫ ਮਿਲੇ। ਇਹ ਸਾਰੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ ਹੈਗੀਆਂ, ਸਿਸਟਮ ਦੀਆਂ ਜ਼ਿੰਮੇਵਾਰੀਆਂ ਹੈ। ਤੁਸੀਂ ਸਿੱਟ ਬਣਾ ਕੇ ਸਾਰੇ ਮਸਲੇ ਲਾਂਭੇ ਕਰ ਦਿਓ, ਉਸ ਪਾਸੇ ਵੱਲ ਤੁਰ ਪਓ, ਸਿੱਟ ਚੋਂ ਕੀ ਨਿਕਲਦਾ? ਮਤਲਬ ਜਿਹੜੀ ਸਾਡੇ ਤਾਂ ਕਈ ਵਾਰੀ ਮਜ਼ਾਕ ਵਾਲੀ ਗੱਲ ਹੁੰਦੀ ਸੀ ਜਦੋਂ ਇੱਥੇ ਯੂਨੀਵਰਸਿਟੀ ਸਿਸਟਮ ਦੇ ਵਿੱਚ ਉਹ ਕਮੇਟੀ ਬਣਾ ਦਿਓ ਜੀ ਕੋਈ ਵੇਖਣ, ਚਲੋ ਕਮੇਟੀ ਬਣਾਤੀ, ਉਹ ਕਮੇਟੀ ਦਾ ਮਤਲਬ ਮਿੱਟੀ ਆ, ਇਹ ਸਬ ਕਮੇਟੀ ਬਣਾ ਦਿਓ ਜੀ, ਸਾਰੀ ਮਿੱਟੀ ਪਾ ਦਿਓ। ਮਤਲਬ ਕਮੇਟੀ ਮਿੱਟੀ ਤੇ ਜਿਹੜੀ ਸਬ ਕਮੇਟੀ ਆ ਉਹ ਸਾਰੀ ਮਿੱਟੀ, ਉਹ ਸਭ ਮਿੱਟੀ ਕਰ ਦਿਓ, ਉਹਨੂੰ ਜੋ ਵੀ ਤਾਣਾ ਬਾਣਾ ਉਹਨੂੰ ਮਿੱਟੀ ਕਰ ਦਿਓ। ਜਦੋਂ ਗੱਲ ਕਿਸੇ ਪਾਸੇ ਨਾਲ ਜਾਣੀ ਹੋਵੇ ਉਹਨੂੰ ਇਸ ਪਾਸੇ ਲੈ ਜਾਓ। ਕਿੰਨੀਆਂ ਕਮੇਟੀਆਂ, ਕਿੰਨੀਆਂ ਸਿਟਸ ਬਣੀਆਂ, ਕੋਈ ਲੌਜੀਕਲ ਐਂਡ ਤੱਕ ਗਿਆ? ਬਹਿਬਲ ਕਲਾਂ ਦੀ ਆਪਾਂ ਗੱਲ ਕਰਦੇ, ਇਹ ਤੋਂ ਇਲਾਵਾ ਹੋਰ ਬਹੁਤ ਸਾਰੇ ਆ, ਕਿੰਨੇ ਹਿਊਮਨ ਰਾਈਟਸ ਦੇ ਇਸ਼ੂ ਹੈਗੇ ਆ। ਆਪਾਂ ਰੋਜ਼ ਨਵਾਂ ਨਿੱਤ ਕਰਨਲ ਸਾਹਿਬ ਨਾਲ ਕੀ ਹੋਇਆ, ਇਹ ਖਾਸ ਕਰਕੇ ਜਿਹੜੇ ਮਾਰੇ ਜਾਂਦੇ ਪੁਲਿਸ ਦੇ ਹੱਥੋਂ, ਉਹਨਾਂ ਤੇ ਕਿੰਤੂ ਪਰੰਤੂ ਹੈਗਾ ਵਾ, ਸਾਰੀਆਂ ਗੱਲਾਂ ਹੈਗੀਆਂ। ਦਿਨੋਂ ਦਿਨ ਦਿਨੋਂ ਦਿਨ ਇਹ ਸਰਕਾਰ ਦਾ, ਬੇਸਿਕਲੀ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਕਿ ਇੰਨਾ ਵੱਡਾ ਮੈਂਡੇਟ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਿਸੇ ਪਾਰਟੀ ਨੂੰ ਨਹੀਂ ਮਿਲਿਆ ਸੀਗਾ। ਮੈਂਡੇਟ ਦਾ ਮਤਲਬ ਹੁੰਦਾ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਇਤਬਾਰ, ਲੋਕਾਂ ਦਾ ਭਰੋਸਾ, ਲੋਕਾਂ ਨੂੰ ਚੰਗੇ ਦਿਨ ਆਉਣ ਦੀ ਆਸ, ਲੋਕਾਂ ਨੂੰ ਲੱਗਣਾ ਵੀ ਅਸੀਂ ਕੀ ਹੁੰਦਾ ਵੀ ਸਾਡੇ ਚ ਪਹਿਲਿਆਂ ਨੇ ਜੋ ਕਰਦੇ ਸੀਗੇ ਉਹ ਨਾ ਇਦਾਂ ਹੋਵੇ, ਜਿਹੜੇ ਵੀ ਜਿੰਨਾ ਕਰਕੇ ਲੋਕਾਂ ਨੇ ਵੋਟਾਂ ਨਹੀਂ ਪਾਉਂਦੀਆਂ, ਜੋ ਗੁੰਡਾਗਰਦੀ, ਬਦਮਾਸ਼ੀ, ਜੋ ਸ਼ਰਾਬ ਵਾਲਾ ਕੇਬਲ, ਇਹੀ ਇਹੀ ਮੁੱਦੇ ਸੀ ਨਾ ਲੋਕਾਂ ਦੇ। ਚੰਗੀ ਵਿਦਿਆ ਮਿਲੂਗੀ, ਚੰਗੀ ਸਿਹਤ ਮਿਲੂਗੀ, ਰੁਜ਼ਗਾਰ ਮਿਲੂਗਾ, ਇਹ ਕਿਹੜੇ ਪਾਸੇ ਲੈ ਕੇ ਜਾ ਰਹੇ? ਤਾਂ ਅਲਟੀਮੇਟਲੀ ਇਹ ਹੈਗਾ ਕਿ ਹੁਣ ਵੱਡਾ ਸਵਾਲ ਸਾਡੇ ਲਈ ਇਹ ਹੁੰਦਾ, ਇਹ ਤੇ ਪੰਜ ਸਾਲ ਪੂਰੇ ਕਰ ਜਾਣਗੇ, ਮੈਨੂੰ ਨਹੀਂ ਪਤਾ ਵੀ ਦੂਸਰੇ ਪਾਸੋਂ ਕੋਈ ਆਲਟਰਨੇਟਿਵ ਮਿਲਦਾ ਕਿ ਨਹੀਂ ਮਿਲਦਾ। ਕਿ ਪੰਜਾਬ ਦੀ ਇੰਨੀ ਕਿਸਮਤ ਮਾੜੀ ਆ ਵੀ ਸਾਨੂੰ ਇਸ ਕਿਸਮ ਦੇ ਲੋਕ ਮਿਲਣਗੇ ਜਿਹੜੇ ਹਰ ਪਾਸੇ ਹੱਥ ਪੈਰ ਮਾਰੀ ਜਾਣਗੇ, ਧਰਮ ਵਾਲੇ ਪਾਸੇ ਵੀ ਚੱਲ ਜਾਣਗੇ, ਡੇਰਿਆਂ ਵਾਲੇ ਪਾਸੇ ਵੀ ਤੁਰ ਜਾਣਗੇ। ਮਤਲਬ ਹੋ ਕੀ ਰਿਹਾ? ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਅਸੀਂ ਹਾਸ਼ੀਏ ਤੇ ਬੈਠੇ ਆ, ਫਿਰ ਅਸੀਂ ਅਬਰਪਟਲੀ ਰਿਸਪੌਂਡ ਕਰਦੇ ਹਾਂ, ਰਿਐਕਟ ਕਰਦੇ ਹਾਂ।
ਬਿਲਕੁਲ
ਇੱਕ ਹੋਰ ਹੋ ਗਿਆ, ਜਦੋਂ ਨਾਰਮਲ ਪ੍ਰੋਸੈਸ ਗਵਰਨੈਂਸ ਦਾ, ਨਾਰਮਲ ਪ੍ਰੋਸੈਸ ਪੋਲੀਟੀਕਲ ਸੋਸ਼ਲਾਈਜੇਸ਼ਨ ਦਾ ਨਹੀਂ ਹੁੰਦਾ, ਉਹ ਰਿਐਕਸ਼ਨ ਹੁੰਦਾ ਵਾ। ਰਿਐਕਸ਼ਨ ਹਮੇਸ਼ਾ ਹੀ ਜਿਹੜਾ ਉਹ ਐਂਟੀ ਪੀਪਲ ਹੁੰਦਾ, ਉਹਦੇ ਵਿੱਚ ਲੌਜਿਕ ਬਹੁਤ ਘੱਟ ਹੁੰਦਾ।
ਬਿਲਕੁਲ
ਪੁਆਇੰਟ ਇਹ ਹੈਗਾ ਵੀ ਇਹ ਹੋਇਆ ਕਿਉਂ? ਇਹਨਾਂ ਦੀ ਵਜ੍ਹਾ ਕਰਕੇ ਹੋਇਆ। ਹੁਣ ਮੰਨ ਲਓ ਇਸ ਇਸ ਸਾਲ ਦੇ ਵਿੱਚ ਜੇ ਇਹੀ ਸਿੱਟ ਜਿਹੜੇ ਲੋਕਾਂ ਦੇ ਦਰਵਾਜ਼ਿਆਂ 'ਚ ਗੋਲੀਆਂ ਵੱਜਣ ਡਈਆਂ ਵਾ ਜਾਂ ਜੋ ਪੰਜਾਬ ਦੇ ਵਿੱਚ ਹੋਰ ਮਾੜਾ ਹੋ ਰਿਹਾ ਵਾ, ਤੁਸੀਂ ਉੱਥੇ ਕਿਉਂ ਨਹੀਂ ਬਣਾਉਂਦੇ ਆਪਣੇ ਤੌਰ ਤੇ?
ਹੂੰ ਹੂੰ
ਤੁਸੀਂ ਸੂਓ ਮੋਟੋ ਸਰਕਾਰ ਕਿਉਂ ਨਹੀਂ ਲੈਂਦੀ? ਕੋਰਟਸ ਲੈਂਦੀਆਂ ਵਾ।
ਹੂੰ
ਕਿੰਨਾ ਪੰਜਾਬ ਦੇ ਵਿੱਚ ਹਰ ਵੇਲੇ ਕੀ ਕੁਝ ਹੋ ਰਿਹਾ, ਇੱਕ ਇਮੇਜ ਪੰਜਾਬ ਦਾ ਸ਼ਾਇਦ ਨੂੰ ਨਹੀਂ ਵੀ ਸਮਝ ਨਹੀਂ ਹੈਗੀ। ਪੈਸੇ ਪੂਏ ਤੇ ਬਾਹਰੋਂ ਬਹੁਤ ਇਕੱਠੇ ਕਰ ਲਿਆ ਸੀ ਸ਼ਾਇਦ, ਹੁਣ ਤਾਂ ਮੇਰੇ ਖਿਆਲ ਉੱਥੇ ਜਾਣਗੇ ਤਾਂ ਬਹੁਤ ਮੁਸ਼ਕਲ ਹੋਊ। ਜਿਹੜਾ ਪੰਜਾਬ ਦਾ ਇਮੇਜ ਸੀਗਾ, ਇਹਨਾਂ ਨੂੰ ਉਹਦੇ ਬਾਰੇ ਵੀ ਥੋੜੀ ਬਹੁਤੀ ਸ਼ਰਮ ਨਹੀਂ ਹੈਗੀ ਕਿ ਜਿਹੜਾ ਇਮੇਜ ਪੰਜਾਬ ਬਾਰੇ ਸੀਗਾ ਉਹ ਇਮੇਜ ਡਾਊਨ ਗਿਆ। ਪੰਜਾਬੀ ਕਦੀ ਕਿਸੇ ਦੇ ਥੱਲੇ ਨਹੀਂ ਸੀ ਲੱਗਾ, ਔਰ ਜਿਹੜੇ ਥੱਲੇ ਲੱਗੇ ਆ ਉਹਨਾਂ ਨੂੰ ਲੋਕਾਂ ਨੇ ਘਾਹ ਨਹੀਂ ਪਾਇਆ। ਪਰ ਇਹ ਥੱਲੇ ਲੱਗਣਾ ਇੱਕ ਪਾਸੇ ਰਿਹਾ, ਉਹ ਤੇ ਸਾਰੇ ਦੇ ਸਾਰਾ ਜਿਹੜਾ ਵਾ ਡਿਕਟੇਸ਼ਨ ਹੀ ਉੱਥੋਂ ਹੋ ਰਹੀ ਆ, ਇਹ ਤਾਂ ਹੈ ਹੀ ਨਹੀਂ ਉਸ ਸਪੇਸ ਦੇ ਵਿੱਚ।
ਹੂੰ
ਤੋ ਇਸ ਕਰਕੇ ਜਿੱਦਾਂ ਕੋਈ ਕਹਿ ਦਿੰਦਾ, ਜਿੱਦਾਂ ਕੰਨ ਭਰ ਦਿੰਦਾ ਨਾ, ਜਿਹੜੇ ਜਿਨ੍ਹਾਂ ਲੋਕਾਂ ਜਦੋਂ ਸੱਚਾਈ ਦਾ ਨਾ ਪਤਾ ਹੋਵੇ, ਤੁਹਾਡੇ ਕੋਲ ਤਾਕਤ ਆ ਜਾਵੇ, ਅੱਛਾ ਵੈਸਟਡ ਇੰਟਰਸਟ ਖੜੇ ਹੋ ਜਾਂਦੇ ਆ, ਇਧਰੋਂ ਫੂਕ ਮਾਰੀ, ਇਧਰੋਂ ਫੂਕ ਮਾਰੀ, ਤੇ ਉਹ ਫਿਰ ਇਦਾਂ ਦੇ ਫੈਸਲੇ ਹੁੰਦੇ ਵੀ ਤੁਸੀਂ ਮਡਲ ਕਰੋ ਧਾਰਮਿਕ ਮੁੱਦਿਆਂ ਦੇ ਵਿੱਚ ਵੀ, ਹੋਰਨਾਂ ਮੁੱਦਿਆਂ ਦੇ ਵਿੱਚ, ਜਿਹੜੇ ਕੋਰ ਇਸ਼ੂਜ਼ ਹੈਗੇ ਆ ਉਹਨਾਂ ਤੋਂ ਤੁਸੀਂ ਲਾਂਭੇ ਹੋ ਜਾਓ।